ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਫਕੀਰਾਂ ਫਰਮਾਇਆ, ਕਹਿੰਦੇ ਕਦੇ ਵੀ ਬੰਦੇ ਨੂੰ ਨਾਸ਼ੁਕਰਾ ਨਹੀਂ ਹੋਣਾ ਚਾਹੀਦਾ ਬਾਬਾ ਜੀ, ਜ਼ਰਾ ਗੌਰ ਕਰਨਾ। ਇਹ ਸਾਰੀਆਂ ਰਹਿਮਤਾਂ, ਇਹ ਸਾਰੀਆਂ ਨੇਮਤਾਂ ਉਹਦੀਆਂ ਹੈ। ਜਿੱਦਾਂ ਸਾਈਂ ਜੀ ਫਰਮਾਉਂਦੇ ਨਾ ਕਿ कोई इंसान किसी इंसान को क्या देता है, जो भी देता है खुदा देता है। ਸਾਈਂ ਜੀ, जो भी देता है, ਸਾਈਂ ਜੀ ਕਹਿੰਦੇ खुदा देता है। जब वो देता है तो ढेरों के ढेर देता है, जब वो लेता है तो चमड़ी उधेड़ देता है। ਕਿ ਬੰਦਾ ਨਾਸ਼ੁਕਰਾ ਨਹੀਂ ਹੋਣਾ ਚਾਹੀਦਾ ਬਾਬਾ ਜੀ। ਪਰ ਜਦੋਂ ਬੰਦੇ ਦਾ ਵਕਤ ਜਦੋਂ ਚੰਗਾ ਹੁੰਦਾ ਨਾ, ਬੰਦਾ ਫਿਰ ਕਹਿੰਦਾ ਵੀ ਮੈਂ ਹੀ ਕੀਤਾ ਜੋ ਕੀਤਾ। ਜ਼ਰਾ ਗੌਰ ਕਰਨਾ। ਉਹ ਕਹਿੰਦਾ ਵੀ ਜੋ ਬਣਿਆ ਮੇਰੀ ਮਿਹਨਤ ਨਾਲ ਹੀ ਬਣਿਆ, ਰੱਬ ਨੇ ਕੀ ਦਿੱਤਾ? ਪਰ ਜਿਹੜਾ ਸਿਆਣਾ ਹੁੰਦਾ ਹੈ, ਜਿਹੜਾ ਵਾਕਈ ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ ਨੂੰ ਮੰਨਣ ਵਾਲਾ ਹੈ, ਉਹ ਤਾਂ ਇਹੀ ਕਹਿੰਦਾ ਕਿ ਭਾਈ ਕਰਨ ਵਾਲਾ ਉਹ ਹੈ ਤੇ ਕਰਾਉਣ ਵਾਲਾ ਵੀ ਉਹੀ ਹੈ। ਜ਼ਰਾ ਗੌਰ ਕਰਨਾ। ਔਰ ਉਹਨਾਂ ਦੀਆਂ ਬਰਕਤਾਂ ਰਹਿੰਦੀਆਂ, ਰਹਿਮਤਾਂ ਰਹਿੰਦੀਆਂ। ਅੱਜ ਇਸੇ ਤਰ੍ਹਾਂ ਦੀ ਕਹਾਣੀ ਹੈ, ਜ਼ਰਾ ਗੌਰ ਕਰਨਾ, ਜੋ ਸਾਨੂੰ ਇਹ ਸਿਖਾਉਂਦੀ ਹੈ ਬਾਬਾ ਜੀ ਕਿ ਸੋਹਣੇ ਰੱਬ ਦਾ ਜਿਹੜਾ ਹੈ ਉਹਦਾ ਸ਼ੁਕਰ ਕਰਨਾ ਚਾਹੀਦਾ ਹੈ। ਕਦੇ ਹੰਕਾਰ ਦੇ ਵਿੱਚ ਆ ਕੇ, ਮੈਂ ਦੇ ਵਿੱਚ ਆ ਕੇ ਉਹਦੀ ਨਾਸ਼ੁਕਰੀ ਨਹੀਂ ਕਰਨੀ ਚਾਹੀਦੀ। ਜ਼ਰਾ ਗੌਰ ਕਰਨਾ। ਬਹੁਤ ਸਾਲ ਪਹਿਲਾਂ ਦੀ ਗੱਲ ਹੈ, ਪੁਰਾਣੇ ਸਮਿਆਂ ਦੀ ਗੱਲ ਹੈ, ਇੱਕ ਦੂਰ ਦੁਰਾਡੇ ਪਿੰਡ ਵਿੱਚ ਨਾ, ਜਿੱਥੇ ਛੋਟੇ ਛੋਟੇ ਘਰ ਜਿਹੜੇ ਸੀ, ਉਹ ਪਹਾੜੀ ਦੀ ਜਿਹੜਾ ਹੈ ਨਾ ਗੋਦ ਵਿੱਚ ਵਸੇ ਹੋਏ ਸਨ, ਤੇ ਇੱਕ ਜਵਾਨ ਵਪਾਰੀ ਰਹਿੰਦਾ ਸੀ ਬਾਬਾ ਜੀ, ਜ਼ਰਾ ਗੌਰ ਕਰਨਾ, ਜਿਹਦਾ ਨਾਮ ਸੀ ਸੁਬੇਰ। ਸੁਬੇਰ। ਅੱਛਾ, ਉਹ ਸੋਹਣੇ ਰੱਬ ਨੇ ਉਸ ਨੂੰ ਕਾਰੋਬਾਰ ਵਿੱਚ ਬਹੁਤ ਬਰਕਤ ਦਿੱਤੀ ਸੀ। ਪਰਮਾਤਮਾ ਨੇ, ਉਸ ਖੁਦਾ ਨੇ, ਸੋਹਣੇ ਸਾਈਂ ਨੇ ਬੜੀ ਬਰਕਤ ਦਿੱਤੀ, ਬੜੀ ਬਰਕਤ ਦਿੱਤੀ। ਤੇ ਉਹ ਆਪਣੇ ਮੁਹੱਲੇ ਵਿੱਚ ਸਭ ਤੋਂ ਖੁਸ਼ਹਾਲ ਇਨਸਾਨ ਸਮਝਿਆ ਜਾਂਦਾ ਸੀ ਬਾਬਾ ਜੀ। ਸੁਬੇਰ ਦੀ ਦੌਲਤ ਜਿਹੜੀ ਸੀ ਰੋਜ਼ ਬਰੋਜ਼ ਵਧਦੀ ਗਈ, ਰੋਜ਼ ਬਰੋਜ਼ ਵਧਦੀ ਗਈ। ਅੱਛਾ, ਪਹਿਲੇ ਉਹਦੀ ਛੋਟੀ ਜਿਹੀ ਦੁਕਾਨ ਸੀ, ਫਿਰ ਵੱਡੀ ਦੁਕਾਨ ਬਣ ਗਈ ਤੇ ਫਿਰ ਕਈ ਦੁਕਾਨਾਂ ਹੋ ਗਈਆਂ। ਉਹਦੇ ਕੋਲ ਸੋਨਾ, ਚਾਂਦੀ, ਕੀਮਤੀ ਕੱਪੜੇ, ਵਪਾਰਕ ਸਮਾਨ ਭਰਿਆ ਪਿਆ ਰਹਿੰਦਾ ਸੀ ਬਾਬਾ ਜੀ। ਜੋ ਵੀ ਨੇਮਤਾਂ ਉਹ ਸੋਹਣੇ ਰੱਬ ਦੀਆਂ, ਉਹਨੂੰ ਨਵਾਜ਼ਿਆ ਸੀ ਉਸ ਮਾਲਕ ਨੇ। ਲੋਕੀ ਉਹਦੀ ਕਾਮਯਾਬੀ ਦੇਖ ਕੇ ਬਾਬਾ ਜੀ ਹੈਰਾਨ ਹੁੰਦੇ, ਉਹਨੂੰ ਖੁਸ਼ਕਿਸਮਤ ਕਹਿੰਦੇ। ਇੱਕ ਵਕਤ ਸੀ ਜਦੋਂ ਸੁਬੇਰ ਜਿਹੜਾ ਸੀ ਉਹ ਸੋਹਣੇ ਰੱਬ ਦਾ ਹਰ ਵੇਲੇ ਸ਼ੁਕਰ ਕਰਦਾ, ਆਪਣੇ ਗੁਰੂ ਰਹਿਬਰ ਦੇ ਦਰ ਤੇ ਜਾਂਦਾ ਬਾਬਾ ਜੀ, ਜ਼ਰਾ ਗੌਰ ਕਰਨਾ, ਹਰ ਵੇਲੇ ਸ਼ੁਕਰ ਕਰਦਾ, ਗਰੀਬਾਂ ਦੀ ਮਦਦ ਕਰਦਾ, ਜਿਹੜੇ ਯਤੀਮ ਲੋਕ ਆ ਉਹਨਾਂ ਨੂੰ ਖਾਣਾ ਖਵਾਉਂਦਾ ਤੇ ਹਰ ਮੁਹਤਾਜ ਦੀ ਜਿਹੜੀ ਹੈ ਨਾ ਲੋੜ ਪੂਰੀ ਕਰਨ ਲਈ ਅੱਗੇ ਵਧਦਾ ਸੀ ਬਾਬਾ ਜੀ। ਤੇ ਲੋਕੀ ਉਹਦੀ ਦਿਆਲਤਾ ਤੇ ਜਿਹੜਾ ਉਹਦਾ ਦਿਲ ਨੇਕ ਸੀ ਨਾ ਬਾਬਾ ਜੀ, ਨੇਕੀ ਜਿਹਦੇ ਕਾਰਨ ਉਸ ਨੂੰ ਇੱਜ਼ਤ ਦਿੰਦੇ ਸੀ। ਪਰ ਜਿਵੇਂ ਜਿਵੇਂ ਸੁਬੇਰ ਦੀ ਦੌਲਤ ਵਧੀ, ਉਹਦੀ ਇਬਾਦਤ ਵਿੱਚ ਕਮੀ ਆਉਣ ਲੱਗੀ। ਜ਼ਰਾ ਗੌਰ ਕਰਨਾ, ਬੰਦਗੀ ਵਿੱਚ ਕਮੀ ਆਉਣ ਲੱਗੀ। ਪਹਿਲਾਂ ਉਹ ਤੜਕੇ ਉੱਠ ਕੇ ਬਾਬਾ ਜੀ, ਤੜਕੇ ਉੱਠ ਕੇ ਸੋਹਣੇ ਰੱਬ ਦਾ ਨਾਮ ਲੈਂਦਾ, ਤੇ ਫਿਰ ਜਦੋਂ ਵੀ ਉਹਨੂੰ ਸਮਾਂ ਮਿਲਦਾ, ਉਹ ਸੋਹਣੇ ਰੱਬ ਦੀ ਇਬਾਦਤ ਕਰਦਾ, ਬੰਦਗੀ ਕਰਦਾ। ਹੁਣ ਆਖਰਕਾਰ ਜਿਹੜਾ ਰੱਬ ਦਾ ਨਾਮ ਸੀ ਨਾ, ਇਹ ਹੁਣ ਇੱਕ ਰਸਮ ਵਰਗਾ ਰਹਿ ਗਿਆ ਸੀ ਕਿ ਰਸਮ ਹੀ ਹੈ ਭਾਈ, ਕੋਈ ਨਹੀਂ, ਰੱਬ ਦਾ ਨਾਂ ਕਿਹੜੀ ਗੱਲ ਹੈ ਇਹਦੇ 'ਚ। ਪਹਿਲਾਂ ਉਹਨੇ ਜਦੋਂ ਵੀ ਜਾਣਾ ਆਪਣੇ ਗੁਰੂ ਘਰ, ਆਪਣੇ ਰਹਿਬਰ, ਆਪਣੇ ਮੁਰਸ਼ਿਦ ਦੇ ਦਰ ਤੇ ਜਾਣਾ, ਆਪਣੇ ਰੱਬ ਨੂੰ ਚੇਤੇ ਕਰਨਾ, ਉੱਥੇ ਜਾ ਕੇ ਬੰਦਗੀ ਕਰਨੀ, ਇਬਾਦਤ ਕਰਨੀ, ਜਾਂ ਜਦੋਂ ਵੀ ਉਹਨੂੰ ਸਮਾਂ ਮਿਲਣਾ ਉਹਨੇ ਬੰਦਗੀ ਕਰਨੀ, ਇਬਾਦਤ ਕਰਨੀ। ਪਰ ਹੁਣ ਇੱਕ ਉਹ ਪ੍ਰੇਮ ਨਹੀਂ ਰਹਿ ਗਿਆ ਸੀ, ਖਿਚਾਵ ਨਹੀਂ ਰਹਿ ਗਈ ਸੀ, ਇੱਕ ਰਸਮ ਜਿਹੀ ਰਹਿ ਗਈ ਸੀ। ਕਦੇ ਕਦਾਈ ਰੱਬ ਦਾ ਨਾਂ ਲੈ ਲਿਆ, ਠੀਕ ਆ, ਬੈਠ ਗਏ, ਇਬਾਦਤ ਕਰ ਲਈ, ਬੰਦਗੀ ਕਰ ਲਈ। ਅੱਗੇ ਤੁਰਦੇ ਫਿਰਦੇ ਵੀ, ਹੁਣ ਤੁਰਦੇ ਫਿਰਦੇ ਵੀ ਭੁੱਲ ਗਿਆ। ਉਹਦੇ ਰਵੱਈਏ ਵਿੱਚ ਤਬਦੀਲੀ ਆ ਗਈ ਬਾਬਾ ਜੀ, ਜ਼ਰਾ ਗੌਰ ਕਰਨਾ। ਰਵੱਈਆ ਜਿਹੜਾ ਸੀ ਬਦਲ ਗਿਆ। ਉਹ ਕਹਿੰਦਾ ਵੀ ਜੋ ਕਰਦਾ ਮੈਂ ਹੀ ਕਰਦਾ ਭਾਈ। ਜੇ ਕੋਈ ਗਰੀਬ ਨੂੰ ਉਹਨੂੰ ਮਿਲਦਾ, ਉਹਨੂੰ ਵੇਖ ਕੇ ਉਹ ਮੂੰਹ ਪਰੇ ਕਰ ਲੈਂਦਾ। ਪਹਿਲਾਂ ਉਹ ਜਿਹੜਾ ਸੀ ਮਦਦ ਕਰਦਾ ਸੀ, ਉਸ ਵੇਲੇ ਉਹਦਾ ਯਕੀਨ ਸੀ ਵੀ ਜੋ ਕਰਦਾ ਉਹ ਸੋਹਣਾ ਰੱਬ ਕਰਦਾ। ਹੁਣ ਉਹਦਾ ਯਕੀਨ ਆ ਗਿਆ ਵੀ ਜੋ ਕੀਤਾ ਮੈਂ ਕੀਤਾ, ਮੇਰੀ ਮਿਹਨਤ ਨਾਲ ਹੀ ਹੋਇਆ ਜੋ ਹੋਇਆ। ਜ਼ਰਾ ਗੌਰ ਕਰਨਾ। ਸੋ ਤਪੱਸਿਆ ਤਾਂ ਜ਼ਰੂਰੀ ਹੈ, ਪਰ ਫਿਰ ਵੀ ਗੁਰੂਆਂ ਰਹਿਬਰਾਂ ਫਰਮਾਇਆ ਵੀ ਕਰੇ ਕਰਾਵੇ, ਕਰਾਉਣ ਵਾਲਾ ਵੀ ਉਹੀ ਹੈ, ਕਰਨ ਵਾਲਾ ਵੀ ਉਹੀ ਹੈ ਔਰ ਦੇਣ ਵਾਲਾ ਉਹੀ ਹੈ ਮਾਲਕ। ਬੰਦੇ ਦੇ ਹੱਥ ਕੁਛ ਨਹੀਂ ਹੈ। ਜ਼ਰਾ ਗੌਰ ਕਰਨਾ, ਬੰਦਾ ਆਪਣੀ ਕਰਮ ਕਰ ਰਿਹਾ ਹੈ, ਪਰ ਕਰਮ ਦਾ ਫਲ ਜਿਹੜਾ ਹੈ ਉਹ ਬੰਦੇ ਦੇ ਹੱਥ ਕਰਮ ਕਰਨਾ ਹੈ, ਨੇਕੀ ਦੇ ਰਾਹ ਚੱਲਣਾ ਹੈ, ਸੱਚ ਦਾ ਜਿਹੜਾ ਹੈ ਹੋਕਾ ਦੇਣਾ ਹੈ ਬਾਬਾ ਜੀ, ਬਾਕੀ ਜਿਹੜਾ ਫਲ ਲਾਣਾ ਉਹਦੇ ਹੱਥ ਵਿੱਚ ਹੈ। ਜ਼ਰਾ ਗੌਰ ਕਰਨਾ। ਸੋ ਉਹ ਹੁਣ ਜੇ ਕੋਈ ਆ ਜਾਂਦਾ ਉਹਦੇ ਕੋਲ, ਉਹਨੂੰ ਬਾਬਾ ਜੀ ਉਹ ਗਾਲਾਂ ਕੱਢਣ ਲੱਗ ਪੈਂਦਾ, ਆਪਣੇ ਨੌਕਰਾਂ ਨਾਲ ਬੜਾ ਸਖਤੀ ਨਾਲ ਪੇਸ਼ ਆਉਂਦਾ। ਲੋਕੀ ਕਹਿੰਦੇ ਵੀ ਭਾਈ ਸੁਬੇਰ ਦੀ ਜਿਹੜੀ ਹੈ ਦੌਲਤ ਵੱਡੀ ਹੈ। ਹੁਣ ਪਹਿਲਾਂ ਦੌਲਤ ਘੱਟ ਸੀ, ਦਿਲ ਵੱਡਾ ਸੀ, ਹੁਣ ਦੌਲਤ ਜ਼ਿਆਦਾ ਵੱਡੀ ਹੋ ਗਈ ਹੈ ਤੇ ਦਿਲ ਛੋਟਾ ਹੋ ਗਿਆ। ਪਰ ਇਹ ਗੱਲਾਂ ਸੁਬੇਰ ਦੇ ਕੰਨਾਂ ਤੱਕ ਨਹੀਂ ਪਹੁੰਚਦੀਆਂ ਸੀ, ਲੋਕੀ ਆਪਸ 'ਚ ਗੱਲਾਂ ਕਰਦੇ ਬਾਬਾ ਜੀ। ਹੁਣ ਇੱਕ ਦਿਨ ਨਾ ਇੱਕ ਬਜ਼ੁਰਗ ਮੁਸਾਫਰ ਸੁਬੇਰ ਦੀ ਦੁਕਾਨ ਉੱਤੇ ਆਏ। ਉਹਨਾਂ ਦੇ ਕੱਪੜੇ ਪੁਰਾਣੇ ਸਨ, ਚਿਹਰਾ ਥੱਕਿਆ ਹੋਇਆ ਸੀ। ਕਹਿੰਦੇ, "ਪੁੱਤਰ, ਮੈਂ 3 ਦਿਨਾਂ ਤੋਂ ਨਾ ਭੁੱਖਾ ਆਂ, ਉਹ ਸੋਹਣੇ ਰੱਬ ਦੇ ਨਾਮ ਤੇ ਕੁਝ ਖਾਣ ਨੂੰ ਹੀ ਦੇ ਦੇ ਬਾਬਾ।" ਕਹਿੰਦੇ, "ਸੋਹਣੇ ਰੱਬ ਦੇ ਨਾਂ ਤੇ ਕੁਝ ਖਾਣ ਨੂੰ ਹੀ ਦੇ ਦੇ।" ਬਜ਼ੁਰਗ ਨੇ ਹੱਥ ਫੈਲਾਉਂਦੇ ਹੋਏ ਕਿਹਾ। ਸੁਬੇਰ ਗੁੱਸੇ ਨਾਲ ਲਾਲ ਹੋ ਗਿਆ। "ਉਹ ਮੈਂ ਤੇਰੇ ਵਰਗੇ ਭਿਖਾਰੀਆਂ ਨੂੰ ਕੁਝ ਨਹੀਂ ਦਿੰਦਾ, ਤੁਰਦਾ ਹੋ। ਮੈਂ ਇਹ ਮਿਹਨਤ ਨਾਲ ਦੌਲਤ ਕਮਾਈ ਹੈ, ਤੁਸੀਂ ਵੀ ਮਿਹਨਤ ਕਰੋ। ਰੱਬ ਨੇ ਮੈਨੂੰ ਦੌਲਤ ਦਿੱਤੀ ਹੈ ਕਿਉਂਕਿ ਮੈਂ ਉਸ ਦਾ ਹੱਕਦਾਰ ਹਾਂ।" ਉਹ ਹੁਣ ਆਪਣੇ ਆਪ ਨੂੰ ਹੱਕਦਾਰ ਸਮਝਦਾ। ਪਹਿਲਾਂ ਉਹਦੀ ਰਹਿਮਤ ਸਮਝਦਾ ਸੀ, ਨੇਮਤ ਸਮਝਦਾ ਸੀ। ਹੁਣ ਉਹ ਕਹਿੰਦਾ ਵੀ ਮੈਂ ਮਿਹਨਤ ਕੀਤੀ ਤਾਂ ਮੈਨੂੰ ਮਿਲਿਆ, ਹੁਣ ਉਹਦਾ ਹੱਕਦਾਰ ਹਾਂ ਮੈਂ ਕਹਿੰਦਾ। ਉਹ ਚੀਕਿਆ, "ਇੱਥੋਂ ਚਲਾ ਜਾ, ਨਹੀਂ ਤਾਂ ਮੈਂ ਆਪਣੇ ਨੌਕਰਾਂ ਨੂੰ ਬੁਲਾਵਾਂਗਾ।" ਉਹ ਬਜ਼ੁਰਗ ਆਦਮੀ ਦੀਆਂ ਅੱਖਾਂ ਵਿੱਚ ਬਾਬਾ ਜੀ ਅੱਥਰੂ ਜਿਹੜੇ ਆ ਗਏ, ਪਰ ਉਹਦੀ ਨਿਗਾਹ ਜਿਹੜੀ ਹੈ, ਉਹਦੀ ਨਜ਼ਰ ਜਿਹੜੀ ਹੈ, ਉਹਦੇ ਵਿੱਚ ਇੱਕ ਅਜੀਬ ਚਮਕ ਸੀ। ਕਹਿੰਦਾ, "ਪੁੱਤਰ, ਉਹ ਸੋਹਣੇ ਰੱਬ ਦੀਆਂ ਨੇਮਤਾਂ ਦਾ ਸ਼ੁਕਰ ਅਦਾ ਕਰਿਆ ਕਰ। ਜੋ ਸੋਹਣੇ ਰੱਬ ਨੇ ਦਿੱਤਾ ਹੈ, ਸੋਹਣੇ ਸਾਈਂ ਨੇ ਦਿੱਤਾ ਹੈ, ਉਹ ਲੈ ਵੀ ਸਕਦਾ ਹੈ।" ਜ਼ਰਾ ਗੌਰ ਕਰ।
ਉਹ ਤੇਰੀ ਅਜ਼ਮਾਇਸ਼ ਹੋ ਰਹੀ ਹੈ ਭਾਈ, ਤੁਸੀਂ ਨਾਕਾਮ ਹੋ ਰਹੇ ਹੋ ਉਸ ਅਜ਼ਮਾਇਸ਼ ਤੇ। ਉਹ ਬਜ਼ੁਰਗ ਬੋਲੇ।
ਪਰ ਉਹ ਸੁਬੇਰ ਜਿਹੜਾ ਸੀ ਹੱਸਿਆ ਬਾਬਾ ਜੀ, ਉਹ ਕਹਿੰਦਾ, ਲੈ ਮੇਰੀ ਅਜ਼ਮਾਇਸ਼, ਮੇਰੇ ਕੋਲ ਸਾਰਾ ਕੁਝ ਹੈ, ਸੋਨਾ, ਚਾਂਦੀ, ਇੱਜ਼ਤ, ਦੌਲਤ, ਸਭ ਕੁਝ ਹੈ ਭਾਈ, ਇਹ ਮੈਂ ਸਭ ਆਪਣੀ ਮਿਹਨਤ ਨਾਲ ਹਾਸਲ ਕੀਤਾ, ਮੇਰੇ ਤੇ ਕਿਸੇ ਦਾ ਕੋਈ ਅਹਿਸਾਨ ਨਹੀਂ ਹੈ, ਹੁਣ ਇੱਥੋਂ ਚਲਾ ਜਾ।
ਸੁਬੇਰ ਨੇ ਉਸ ਬਜ਼ੁਰਗ ਨੂੰ ਬਾਬਾ ਜੀ ਧੱਕੇ ਦੇ ਕੇ ਬਾਹਰ ਕੱਢ ਦਿੱਤਾ। ਉਸ ਰਾਤ ਸੁਬੇਰ ਨੂੰ ਇੱਕ ਸੁਪਨੇ ਵਿੱਚ ਇੱਕ ਅਜੀਬ ਜਿਹੀ ਆਵਾਜ਼ ਸੁਣਾਈ ਦਿੱਤੀ। ਕਹਿੰਦੇ, ਸੁਬੇਰ, ਤੈਨੂੰ 3 ਦਿਨ ਦੀ ਮੋਹਲਤ ਹੈ ਭਾਈ, ਜਾਂ ਤਾਂ ਆਪਣੀ ਨਾਸ਼ੁਕਰੀ ਤੇ ਜਿਹੜਾ ਹੈ ਮਾਫ਼ੀ ਮੰਗ, ਜਾਂ ਫਿਰ ਸਭ ਕੁਝ ਗਵਾ ਦੇ।
ਉਹ ਫਕੀਰ ਸੀ ਬਾਬਾ ਜੀ।
ਉਹ ਪਸੀਨੇ ਵਿੱਚ ਡੁੱਬਿਆ ਹੋਇਆ ਜਾਗ ਉੱਠਿਆ। ਬਾਹਰ ਆਸਮਾਨ ਦੇ ਕਾਲੇ ਬੱਦਲ ਘਿਰੇ ਆਏ ਸਨ ਤੇ ਦੂਰ ਕਿਤੇ ਬਿਜਲੀ ਕੜਕੀ। ਸਵੇਰ ਹੋਣ ਤੇ ਸੁਬੇਰ ਨੇ ਸੁਪਨੇ ਨੂੰ ਮਹਿਜ਼ ਇੱਕ ਸੁਪਨਾ ਸਮਝ ਕੇ ਨਜ਼ਰਅੰਦਾਜ਼ ਕਰ ਦਿੱਤਾ।
ਉਹ ਕਹਿੰਦਾ, ਇਹ ਸਭ ਵਹਿਮ ਹੈ,
ਉਹਨੇ ਆਪਣੇ ਆਪ ਨੂੰ ਕਿਹਾ ਤੇ ਰੋਜ਼ ਵਾਂਗ ਜਿਹੜਾ ਹੈ ਆਪਣੀ ਦੁਕਾਨ ਵੱਲ ਚੱਲ ਪਿਆ। ਆਸਮਾਨ ਸਾਫ਼ ਸੀ, ਪਰ ਹਵਾ ਵਿੱਚ ਇੱਕ ਅਜੀਬ ਸਨਸਨੀ ਸੀ, ਜਿਵੇਂ ਕੁਦਰਤ ਕੁਝ ਕਹਿਣਾ ਚਾਹੁੰਦੀ ਹੋਵੇ। ਦੁਕਾਨ ਪਹੁੰਚਦੇ ਹੀ ਸੁਬੇਰ ਨੇ ਵੇਖਿਆ ਕਿ ਉਹਦਾ ਸਭ ਤੋਂ ਵੱਡਾ ਗਾਹਕ ਜਿਹੜਾ ਹੈ, ਸ਼ਹਿਰ ਦਾ ਅਮੀਰ ਸੌਦਾਗਰ, ਜਿਹਦਾ ਨਾਮ ਸਲਮਾਨ ਹੈ, ਉਹ ਉਹਦਾ ਇੰਤਜ਼ਾਰ ਕਰ ਰਿਹਾ ਸੀ। ਉਹਦਾ ਚਿਹਰਾ ਬੜਾ ਗੰਭੀਰ ਸੀ। ਹੁਣ ਉਹਨੂੰ ਸਲਮਾਨ ਜਿਹੜਾ ਆਇਆ ਸੀਗਾ ਵਿਅਕਤੀ, ਉਹ ਸੁਬੇਰ ਨੂੰ ਲੱਗਿਆ ਵੀ ਇਹ ਤੇ ਮੇਰਾ ਬੜਾ ਪੁਰਾਣਾ ਗਾਹਕ ਹੈ, ਇਹ ਕੁਝ ਮੈਨੂੰ ਦੇ ਕੇ ਜਾਏਗਾ। ਪਰ ਉਹ ਹੁਣ ਹੈ ਗੰਭੀਰ ਰੂਪ 'ਚ ਆਇਆ, ਗੁੱਸੇ ਵਿੱਚ ਆਇਆ। ਆ ਕੇ ਕਹਿਣ ਲੱਗਾ, ਕਹਿੰਦਾ, ਸੁਬੇਰ, ਮੈਂ ਆਪਣਾ ਸਾਰਾ ਸਮਾਨ ਵਾਪਸ ਲੈ ਕੇ ਜਾਵਾਂਗਾ ਭਾਈ। ਮੈਨੂੰ ਪਤਾ ਚੱਲਿਆ ਕਿ ਤੂੰ ਲੋਕਾਂ ਨਾਲ ਬੇਈਮਾਨੀ ਨਾਲ ਲੋਕਾਂ ਨੂੰ ਲੁੱਟਦਾ। ਸੁਬੇਰ ਦੇ ਮੱਥੇ ਤੇ ਪਸੀਨਾ ਆ ਗਿਆ, ਇਹ ਝੂਠ ਹੈ ਕਹਿੰਦਾ। ਉਹ ਚੀਕਿਆ, ਪਰ ਸਲਮਾਨ ਨੇ ਉਹਦੀ ਗੱਲ ਨੂੰ ਸੁਣਨ ਤੋਂ ਇਨਕਾਰ ਕਰ ਦਿੱਤਾ ਤੇ ਆਪਣਾ ਸਾਰਾ ਸਮਾਨ ਜਿਹੜਾ ਸੀ ਵਾਪਸ ਲੈ ਗਿਆ, ਕਿਉਂਕਿ ਉਹਦੇ ਕੋਲੋਂ ਹੀ ਲੈਂਦਾ ਸੀ। ਸੋ ਉਸੇ ਦਿਨ ਦੂਜੇ ਕਈ ਵੱਡੇ ਗਾਹਕ ਵੀ ਆਪਣੇ ਸਮਾਨ ਵਾਪਸ ਲੈ ਗਏ ਆ ਕੇ। ਸੁਬੇਰ ਦੇ ਕਾਰੋਬਾਰ ਨੂੰ ਜਿਹੜਾ ਸੀ ਪਹਿਲਾ ਵੱਡਾ ਜਿਹੜਾ ਝਟਕਾ ਲੱਗ ਗਿਆ ਬਾਬਾ ਜੀ। ਹੁਣ ਸ਼ਾਮ ਹੋਣ ਤੱਕ ਨਾ ਸੁਬੇਰ ਕੋਲ ਆਉਣ ਵਾਲੇ ਜਿਹੜੇ ਗਾਹਕਾਂ ਦੀ ਗਿਣਤੀ ਉਹ ਅੱਧੀ ਰਹਿ ਗਈ।
ਪਿੰਡ ਵਿੱਚ ਅਫਵਾਹ ਫੈਲ ਗਈ ਕਿ ਸੁਬੇਰ ਦੇ ਸਮਾਨ ਵਿੱਚ ਮਿਲਾਵਟ ਹੈ ਤੇ ਉਹ ਨਾਪ ਤੋਲ ਵਿੱਚ ਜਿਹੜਾ ਧੋਖਾ ਦਿੰਦਾ।
ਸੁਬੇਰ ਹੈਰਾਨ ਸੀ ਕਿ ਇਹ ਸਭ ਅਚਾਨਕ ਕਿਵੇਂ ਹੋ ਗਿਆ। ਘਰ ਵਾਪਸ ਆਉਣ ਵਕਤ
ਸੁਬੇਰ ਦੀ ਜਿਹੜੀ ਮੁਲਾਕਾਤ ਸੀ ਨਾ ਬਾਬਾ ਜੀ, ਉਸੇ ਬਜ਼ੁਰਗ ਨਾਲ ਹੋਈ ਜਿਸ ਨੂੰ ਉਹਨੇ ਕੱਲ੍ਹ ਭਜਾ ਦਿੱਤਾ ਸੀ। ਹੁਣ ਬਜ਼ੁਰਗ ਨੇ ਸਾਫ਼ ਸੁਥਰੇ ਕੱਪੜੇ ਪਾਏ ਹੋਏ, ਉਹਨਾਂ ਦਾ ਚਿਹਰਾ ਨੂਰਾਨੀ ਲੱਗ ਰਿਹਾ ਸੀ ਬਾਬਾ ਜੀ, ਜਿਵੇਂ ਉਹ ਫਕੀਰ ਨਹੀਂ ਆਂਦੇ ਆਪਣੀ ਮੌਜ ਦੇ ਵਿੱਚ, ਕਿਸੇ ਨੂੰ ਫਿਰ ਦਿਖਾਂਦੇ ਲੀਲਾ ਵੀ ਹੁਣ ਤੂੰ ਸੁਧਰ ਜਾ।
ਉਹ ਨੂਰਾਨੀ ਚਿਹਰਾ ਲੱਗ ਰਿਹਾ, ਕਹਿੰਦੇ, "ਪੁੱਤਰ, ਹਜੇ ਵੀ ਵਕਤ ਹੈ, ਉਹ ਸੋਹਣੇ ਰੱਬ ਦੀਆਂ ਨੇਮਤਾਂ ਦਾ ਸ਼ੁਕਰ ਅਦਾ ਕਰ, ਆਪਣੇ ਹੰਕਾਰ ਨੂੰ ਛੱਡ ਦੇ।" ਸੁਬੇਰ ਨੇ ਗੁੱਸੇ ਵਿੱਚ ਕਿਹਾ, "ਤੁਸੀਂ ਹੀ ਹੋ ਜਿਹਨੇ ਮੇਰੇ ਖਿਲਾਫ ਲੱਗਦਾ ਅਫਵਾਹਾਂ ਫੈਲਾਈਆਂ ਨੇ।" ਉਹਨੂੰ ਉਹ ਨੂਰਾਨੀ ਚਿਹਰਾ ਨਹੀਂ ਦਿਖਿਆ ਫਕੀਰ ਦਾ। ਉਹਨੂੰ ਇਹ ਲੱਗ ਰਿਹਾ ਵੀ ਮੇਰੇ ਖਿਲਾਫ ਅਫਵਾਹਾਂ ਫੈਲਾਈਆਂ ਨੇ, ਮੇਰੀ ਬਦਨਾਮੀ ਕਰਵਾਈ ਹੈ। ਬਜ਼ੁਰਗ ਨੇ ਹੌਲੀ ਜਿਹੀ ਸਿਰ ਹਿਲਾਇਆ। "ਸੁਬੇਰ, ਇਹ ਅਜ਼ਮਾਇਸ਼ ਹੈ," ਉਹਨਾਂ ਨੇ ਕਿਹਾ ਬਜ਼ੁਰਗਾਂ ਨੇ, "ਰੱਬ ਤੁਹਾਨੂੰ ਯਾਦ ਦਿਵਾ ਰਿਹਾ ਹੈ ਕਿ ਇਹ ਸਭ ਉਹਦੀ ਦੇਣ ਹੈ ਭਾਈ, ਅਜੇ ਵੀ ਤੇਰੇ ਕੋਲ 2 ਦਿਨ ਬਾਕੀ ਨੇ," ਉਹ ਫਕੀਰ ਕਹਿਣ ਲੱਗੇ। ਸੁਬੇਰ ਸੋਚਣ ਲੱਗਾ ਕਿ ਵਾਕਈ ਇਹ ਸੁਪਨਾ ਕੋਈ ਨਿਸ਼ਾਨੀ ਸੀ, ਨਾਲੇ ਇਹ ਬਾਬੇ ਨੂੰ ਕਿੱਦਾਂ ਪਤਾ? ਕੀ ਉਹਦਾ ਕਾਰੋਬਾਰ ਉਹ ਰੱਬ ਕਾਰਨ ਚੱਲ ਰਿਹਾ ਸੀ, ਨਾ ਕਿ ਸਿਰਫ ਉਸ ਦੀ ਮਿਹਨਤ ਕਾਰਨ? ਇਹ ਸਵਾਲ ਉਹਦੇ ਅੰਦਰ ਉੱਠਣ ਲੱਗੇ ਬਾਬਾ ਜੀ ਹੁਣ ਕਿ ਮੇਰੀ ਮਿਹਨਤ ਨਾਲ ਕੁਛ ਵੀ ਨਹੀਂ, ਸਾਰਾ ਕੁਛ ਰੱਬ ਕਰ ਰਿਹਾ। ਪਰ ਫਿਰ ਉਹਦੇ ਅੰਦਰਲਾ ਘਮੰਡ ਜਾਗ ਉੱਠਿਆ, ਨਹੀਂ, ਮੈਂ ਕਿਸੇ ਦੇ ਅੱਗੇ ਨਹੀਂ ਝੁਕਾਂਗਾ। ਉਹਨੇ ਦਿਲ ਵਿੱਚ ਸੋਚਿਆ ਕਿ ਅੱਜ ਇਹ ਬਜ਼ੁਰਗ ਆਇਆ, ਕੱਲ੍ਹ ਨੂੰ ਹੋਰ ਬਜ਼ੁਰਗ ਆ ਜਾਣਗੇ, ਮੈਂ ਕਿਹਨੂੰ ਕਿਹਨੂੰ ਕਿੱਦਾਂ ਕਿੱਦਾਂ ਕਰਦਾ ਰਵਾਂ। ਚਲੋ ਜੀ, ਅਗਲੀ ਸਵੇਰ ਸੁਬੇਰ ਜਿਹੜਾ ਸੀ ਉਹ ਦੁਕਾਨ ਪਹੁੰਚਿਆ ਤਾਂ ਵੇਖਿਆ ਕਿ ਰਾਤ ਨੂੰ ਚੋਰੀ ਹੋਈ ਸੀ। ਉਹਦਾ ਅੱਧਾ ਸਮਾਨ ਗਾਇਬ ਹੋ ਚੁੱਕਿਆ ਸੀ। ਨੌਕਰਾਂ ਨੇ ਦੱਸਿਆ ਕਿ ਭਾਈ ਚੋਰ ਆਏ ਸਨ ਤੇ ਕਿਤੋਂ ਵੀ ਕੋਈ ਜਿਹੜਾ ਹੈ ਆਹਟ ਤਾਂ ਹੋਈ ਨਹੀਂ ਸੀ। ਸੁਬੇਰ ਨੇ ਜਦੋਂ ਦੇਖਿਆ ਇਹ ਸਾਰਾ ਕੁਝ ਬਾਬਾ ਜੀ, ਬੈਠ ਕੇ ਰੋਣ ਲੱਗਾ, ਸਿਰ ਤੇ ਹੱਥ ਰੱਖ ਕੇ। ਇੰਨੀ ਮਿਹਨਤ ਨਾਲ ਕਮਾਇਆ ਮਾਲ ਇੱਕ ਰਾਤ ਵਿੱਚ ਗਾਇਬ ਹੋ ਗਿਆ। ਉਸੇ ਦਿਨ ਦੁਪਹਿਰ ਨੂੰ ਸ਼ਹਿਰ ਦਾ ਮੁਹਤਸਿਬ ਆਇਆ। "ਸੁਬੇਰ, ਸਾਨੂੰ ਸ਼ਿਕਾਇਤ ਮਿਲੀ ਹੈ ਕਿ ਭਾਈ ਤੂੰ ਟੈਕਸ ਲੁਕਾਇਆ ਹੈ, ਟੈਕਸ ਦੀ ਚੋਰੀ ਕਰਦਾ ਹੈ।" ਜ਼ਰਾ ਗੌਰ ਕਰਨਾ, ਟੈਕਸ ਇੰਸਪੈਕਟਰ ਜਿੱਦਾਂ ਹੁੰਦੇ। "ਤੁਹਾਨੂੰ ਫੌਰਨ ਜਿਹੜਾ ਜੁਰਮਾਨਾ ਜਿਹੜਾ ਅਦਾ ਕਰਨਾ ਪਵੇਗਾ, ਨਹੀਂ ਤਾਂ ਤੁਹਾਡੀ ਦੁਕਾਨ ਜਿਹੜੀ ਸੀਲ ਕਰ ਦਿੱਤੀ ਜਾਵੇਗੀ।" ਸੁਬੇਰ ਘਬਰਾ ਗਿਆ ਬਾਬਾ ਜੀ। ਘਬਰਾ ਕੇ ਆਪਣੀ ਬਾਕੀ ਬਚੀ ਦੌਲਤ ਦਾ ਜਿਹੜਾ ਹੈ ਜ਼ਿਆਦਾਤਰ ਹਿੱਸਾ ਜੁਰਮਾਨੇ ਵੱਲੋਂ ਉਹਨੇ ਦੇ ਦਿੱਤਾ। ਕਿਤੇ ਦੁਕਾਨ ਬੰਦ ਹੋ ਗਈ, ਸਾਰਾ ਕੁਝ ਹੀ ਚਲ ਜਾਣਾ। ਰਾਤ ਨੂੰ ਹੁਣ ਸੁਬੇਰ ਆਪਣੇ ਘਰ ਦੇ ਵਿਹੜੇ ਵਿੱਚ ਬੈਠਾ ਤਾਰੇ ਵੇਖ ਰਿਹਾ ਸੀ। ਉਹਦੀਆਂ ਅੱਖਾਂ ਵਿੱਚ ਅੱਥਰੂ ਸਨ। ਅਚਾਨਕ ਅਸਮਾਨ ਤੇ ਬੱਦਲ ਛਾ ਗਏ ਤੇ ਤੇਜ਼ ਹਵਾਵਾਂ ਚੱਲਣ ਲੱਗੀਆਂ। ਉਹੀ ਆਵਾਜ਼ ਉਸ ਨੂੰ ਫੇਰ ਸੁਣਾਈ ਦਿੱਤੀ, "ਸੁਬੇਰ, ਆਖਰੀ ਦਿਨ ਆ ਗਿਆ ਭਾਈ, ਕੱਲ੍ਹ ਸੂਰਜ ਡੁੱਬਣ ਤੱਕ ਤੇਰਾ ਜਿਹੜਾ ਹੈ ਫੈਸਲਾ ਹੋਣਾ ਚਾਹੀਦਾ ਹੈ।" ਤੇ ਫਿਰ ਹੀ ਇੱਕ ਜ਼ਬਰਦਸਤ ਤੂਫਾਨ ਸਾਰੀ ਰਾਤ ਜਾਰੀ ਰਿਹਾ। ਤੇਜ਼ ਹਵਾਵਾਂ ਸੁਬੇਰ ਦੇ ਘਰ ਨੂੰ ਝੰਜੋੜ ਰਹੀਆਂ ਸਨ। ਬਾਰਿਸ਼ ਦੇ ਪਾਣੀ ਨੇ ਹਵੇਲੀ ਵਿੱਚ ਹੜ੍ਹ ਲਿਆ ਦਿੱਤਾ। ਸੁਬੇਰ ਆਪਣੇ ਕਮਰੇ ਵਿੱਚ ਕੰਬਦਾ ਹੋਇਆ ਬੈਠਾ ਰਿਹਾ। ਉਹਦੇ ਜ਼ਿਹਨ ਵਿੱਚ ਉਸ ਬਜ਼ੁਰਗ ਦੀਆਂ ਉਹ ਨੂਰਾਨੀ ਚਿਹਰਾ ਉਦੋਂ ਨਜ਼ਰ ਆਉਣ ਲੱਗਾ, ਉਹਦੀਆਂ ਗੱਲਾਂ, ਸੁਪਨੇ ਦੀ ਆਵਾਜ਼ ਤੇ ਗੁਜ਼ਰੇ 2 ਦਿਨਾਂ ਦੇ ਹਾਦਸੇ ਘੁੰਮ ਰਹੇ ਸਨ ਬਾਬਾ। ਅੱਛਾ, ਸਵੇਰ ਹੋਣ ਤੇ ਤੂਫਾਨ ਤਾਂ ਥੰਮ ਗਿਆ, ਸੁਬੇਰ ਨੇ ਬਾਹਰ ਨਿਕਲ ਕੇ ਵੇਖਿਆ ਤਾਂ ਉਹਦਾ ਦਿਲ ਦਹਿਲ ਗਿਆ। ਉਹਦੇ ਸੁੰਦਰ ਬਾਗ ਦਾ ਕੋਈ ਨਿਸ਼ਾਨ ਵੀ ਨਹੀਂ ਸੀ ਬਾਬਾ ਜੀ। ਫਲਦਾਰ ਦਰਖਤ ਉਖੜ ਗਏ ਸਨ, ਫੁੱਲ ਬਹਿ ਗਏ ਸਨ ਤੇ ਦੀਵਾਰ ਦਾ ਇੱਕ ਹਿੱਸਾ ਡਿੱਗ ਚੁੱਕਿਆ ਸੀ, ਜਿਸ 'ਤੇ ਉਹ ਬੜਾ ਮਾਣ ਕਰਦਾ ਸੀ, ਮੇਰਾ ਮਹਿਲ। ਉਹਦੀ ਆਖਰੀ ਨੇਮਤ ਵੀ ਜਿਹੜੀ ਹੈ, ਉਹ ਵੀ ਖੋਹ ਲਈ ਗਈ ਸੀ। ਇਹ ਸਭ ਉਹਨੂੰ ਲੱਗਿਆ ਵੀ ਮੇਰੇ ਨਾਲ ਹੀ ਕਿਉਂ ਹੋ ਰਿਹਾ ਹੈ। ਸੁਬੇਰ ਨੇ ਅਸਮਾਨ ਵੱਲ ਦੇਖਦੇ ਹੋਏ ਚੀਕਿਆ ਕਿ ਮੈਂ ਕੀ ਗੁਨਾਹ ਕੀਤਾ? ਉਹ ਆਪਣੇ ਗੋਡਿਆਂ ਤੇ ਡਿੱਗ ਪਿਆ। ਅਚਾਨਕ ਉਸ ਨੂੰ ਯਾਦ ਆਇਆ ਕਿ ਕਿਵੇਂ ਉਸ ਨੇ ਉਸ ਬਜ਼ੁਰਗ ਨੂੰ ਭਜਾਇਆ ਸੀ, ਗਰੀਬਾਂ ਦੀ ਮਦਦ ਕਰਨੀ ਛੱਡ ਦਿੱਤੀ ਸੀ ਤੇ ਰੱਬ ਦਾ ਨਾਂ ਲੈਣਾ ਬੰਦ ਕਰ ਦਿੱਤਾ ਸੀ। ਉਹ ਕਹਿੰਦਾ, ਜੋ ਹਾਂ ਮੈਂ ਹੀ ਹਾਂ। ਉਹਦੇ ਦਿਮਾਗ ਦੇ ਵਿੱਚ ਹੁਣ ਇਹ ਗੱਲਾਂ ਚੱਲਣ ਲੱਗ ਪਈਆਂ ਵੀ ਮੇਰਾ ਹੀ ਹੰਕਾਰ ਮੈਨੂੰ ਲੈ ਬੈਠਾ। ਸੁਬੇਰ ਸੋਚਦਾ ਰਿਹਾ ਕਿ ਉਹ ਵਾਕਈ ਇੰਨਾ ਖੁਦਗਰਜ਼ ਹੋ ਗਿਆ ਸੀ। ਸਵਾਲ ਉੱਠੇ ਉਹਦੇ ਅੰਦਰ ਕਿ ਰੱਬ ਦੀਆਂ ਦਿੱਤੀਆਂ ਨੇਮਤਾਂ ਦਾ ਸ਼ੁਕਰ ਅਦਾ ਕਰਨ ਦੀ ਬਜਾਏ ਉਸ ਨੇ ਉਹਨਾਂ ਨੇਮਤਾਂ ਨੂੰ ਆਪਣੀ ਮਿਹਨਤ ਦਾ ਨਤੀਜਾ ਸਮਝ ਲਿਆ ਸੀ। ਉਹ ਉੱਠਿਆ ਤੇ ਦੁਕਾਨ ਜਾਣ ਦਾ ਫੈਸਲਾ ਕੀਤਾ, ਸ਼ਾਇਦ ਅਜੇ ਵੀ ਕੁਝ ਜਿਹੜਾ ਹੈ ਬਚਾਇਆ ਜਾ ਸਕਦਾ ਹੋਵੇ। ਉਹਦੇ ਅੰਦਰ ਇਹ ਸਵਾਲ ਉੱਠਿਆ। ਅੱਛਾ, ਦੁਕਾਨ ਪਹੁੰਚਦੇ ਹੀ ਜ਼ੁਬੇਰ ਜਿਹੜਾ ਉਹ ਸੀਗਾ ਸੁਬੇਰ ਨਾ, ਉਹਦੀ ਰੂਹ ਕੰਬ ਗਈ ਬਾਬਾ ਜੀ। ਤੂਫਾਨ ਨੇ ਉਹਦੀ ਦੁਕਾਨ ਦੀ ਛੱਤ ਵੀ ਉਡਾ ਦਿੱਤੀ ਸੀ ਤੇ ਬਾਰਿਸ਼ ਨੇ ਬਾਕੀ ਸਾਰਾ ਸਮਾਨ ਤਬਾਹ ਕਰ ਦਿੱਤਾ ਸੀ। ਜੋ ਚੋਰਾਂ ਤੋਂ ਬਚਿਆ ਸੀ, ਉਹ ਤੂਫਾਨ ਦੀ ਨਜ਼ਰ ਹੋ ਗਿਆ ਬਾਬਾ ਜੀ, ਤੂਫਾਨ ਲੈ ਗਿਆ। ਕਈ ਲੋਕ ਜਮ੍ਹਾਂ ਹੋਏ ਸਨ ਤੇ ਮੁਸਕਰਾ ਕੇ ਦੇਖ ਰਹੇ ਸੀ, ਵੇਖੋ ਮਗਰੂਰ ਸੁਬੇਰ ਦਾ ਅੰਜਾਮ। ਇਹ ਮਗਰੂਰ ਹੋ ਗਿਆ ਸੀ, ਹੰਕਾਰੀ ਹੋ ਗਿਆ ਸੀ। ਇੱਕ ਨੇ ਕਿਹਾ, ਰੱਬ ਦੀ ਨੇਮਤ ਦੀ ਕਦਰ ਨਹੀਂ ਕੀਤੀ ਤੂੰ ਯਾਰ, ਹੁਣ ਦੇਖ ਕਿਵੇਂ ਸਾਰਾ ਕੁਝ ਉਹਨੇ ਖੋਹ ਲਿਆ ਹੈ। ਦੂਜੇ ਨੇ ਕਿਹਾ। ਸੁਬੇਰ ਖਾਮੋਸ਼ੀ ਨਾਲ ਇਹ ਸਭ ਸੁਣਦਾ ਰਿਹਾ। ਉਸ ਦੀਆਂ ਅੱਖਾਂ ਵਿੱਚ ਅੱਥਰੂ ਸਨ, ਪਰ ਦਿਲ ਵਿੱਚ ਅਜੇ ਵੀ ਘਮੰਡ ਦੀ ਇੱਕ ਚਿੰਗਾਰੀ ਬਾਕੀ ਸੀ ਬਾਬਾ ਜੀ। ਉਸੇ ਵਕਤ ਬਾਰਿਸ਼ ਫਿਰ ਸ਼ੁਰੂ ਹੋ ਗਈ। ਲੋਕ ਭੱਜ ਗਏ, ਪਰ ਸੁਬੇਰ ਉੱਥੇ ਹੀ ਰੁਕਿਆ ਰਿਹਾ, ਭਿੱਜਦਾ ਹੋਇਆ। ਕੀ ਮੈਂ ਵਾਕਈ ਇੰਨਾ ਗਲਤ ਸੀ? ਉਸ ਨੇ ਖੁਦ ਤੋਂ ਪੁੱਛਿਆ। ਰੱਬ ਨੇ ਮੈਨੂੰ ਸਭ ਕੁਝ ਦਿੱਤਾ ਸੀ ਤੇ ਮੈਂ ਸ਼ੁਕਰ ਅਦਾ ਕਰਨ ਦੀ ਬਜਾਏ ਉਹਨਾਂ ਨੇਮਤਾਂ ਤੇ ਆਪਣਾ ਹੱਕ ਸਮਝ ਲਿਆ। ਕਿਉਂਕਿ ਇਹ ਦੁਨੀਆ ਹੈ ਬਾਬਾ ਜੀ, ਫਕੀਰ ਕਹਿੰਦੇ ਇਹ ਦੁਨੀਆ ਹੈ, ਇੱਥੇ ਹੱਕ ਕਿਸੇ ਦਾ ਨਹੀਂ ਹੈ। ਸ਼ਾਮ ਹੋਣ ਤੱਕ ਸੁਬੇਰ ਘਰ ਵਾਪਸ ਆਇਆ ਤਾਂ ਵੇਖਿਆ ਕਿ ਪਿੰਡ ਦੇ ਕੁਝ ਲੋਕ ਉਹਦੇ ਘਰ ਦੇ ਸਾਹਮਣੇ ਜਮ੍ਹਾਂ ਸਨ। ਉਹਨਾਂ ਦੇ ਹੱਥਾਂ ਵਿੱਚ ਜਿਹੜੀਆਂ ਹੈ ਉਹ ਲਾਠੀਆਂ ਸੀ। ਕਹਿੰਦਾ, ਇੱਥੋਂ ਚਲੇ ਜਾਓ ਸੁਬੇਰ, ਤੇਰੇ ਲਾਲਚ ਤੇ ਬੇਈਮਾਨੀ ਕਾਰਨ ਸਾਡੇ ਬੱਚੇ ਭੁੱਖੇ ਨੇ। ਇੱਕ ਆਦਮੀ ਚੀਕਿਆ, ਇਹ ਕਹਿਣ ਲੱਗਾ। ਸੁਬੇਰ ਕਹਿਣ ਲੱਗਾ, ਮੈਂ ਭਾਈ ਕਿਸੇ ਦਾ ਕੀ ਵਿਗਾੜਿਆ ਹੈ? ਸੁਬੇਰ ਨੇ ਸਵਾਲ ਕੀਤਾ ਨਾ। ਉਹ ਕਹਿੰਦੇ ਵੀ ਤੂੰ ਗਰੀਬਾਂ ਦਾ ਹੱਕ ਖੋਹਿਆ, ਤੂੰ ਲੋਕਾਂ ਨੂੰ ਲੁੱਟਿਆ ਹੈ, ਹੁਣ ਤੂੰ ਸਾਡੇ ਪਿੰਡ ਵਿੱਚ ਨਹੀਂ ਰਹਿ ਸਕਦਾ। ਜਮ੍ਹਾਂ ਲੋਕਾਂ ਨੇ ਬਾਬਾ ਜੀ ਉਹਦਾ ਘਰ ਘੇਰ ਲਿਆ, ਉਸ ਨੂੰ ਘੇਰ ਲਿਆ। ਸੁਬੇਰ ਭੱਜਿਆ, ਪਰ ਉਸ ਨੂੰ ਆਪਣੇ ਹੀ ਘਰ ਤੋਂ ਬੇਦਖਲ ਕਰ ਦਿੱਤਾ ਗਿਆ। ਸੂਰਜ ਡੁੱਬਣ ਵਾਲਾ ਸੀ। ਸੁਬੇਰ ਪਿੰਡ ਤੋਂ ਬਾਹਰ ਇੱਕ ਦਰਖਤ ਹੇਠ ਬੈਠਾ ਸੀ, ਭੁੱਖਾ, ਪਿਆਸਾ ਤੇ ਬੇਘਰ। ਉਹਦਾ ਸਭ ਕੁਝ ਹੁਣ ਖੋਹਿਆ ਜਾ ਚੁੱਕਿਆ ਸੀ।
ਦੌਲਤ, ਇੱਜ਼ਤ, ਘਰ, ਕਾਰੋਬਾਰ, ਸਭ ਕੁਝ। ਉਹਦੀਆਂ ਅੱਖਾਂ ਅਸਮਾਨ ਵੱਲ ਉੱਠੀਆਂ ਤੇ ਪਹਿਲੀ ਵਾਰ ਉਹਦੇ ਦਿਲ ਤੋਂ ਖਾਲਸ ਦੁਆ ਨਿਕਲੀ, ਪਰ ਅਸਲ ਇਮਤਿਹਾਨ ਅਜੇ ਬਾਕੀ ਸੀ। ਹਨੇਰਾ ਗਹਿਰਾ ਹੁੰਦਾ ਗਿਆ। ਸੁਬੇਰ ਉਸੇ ਦਰਖਤ ਹੇਠਾਂ ਬੈਠਾ ਰਿਹਾ। ਉਹਦਾ ਜਿਸਮ ਭੁੱਖ ਤੇ ਥਕਾਵਟ ਕਾਰਨ ਕਮਜ਼ੋਰ ਹੋ ਚੁੱਕਾ ਸੀ। ਕਹਿੰਦਾ, "ਯਾ ਰੱਬ, ਮੈਂ ਕੀ ਕਰਾਂ?" ਉੱਚੀ ਉੱਚੀ ਰੋਣ ਲੱਗਿਆ। ਅਸਮਾਨ ਤੇ ਤਾਰੇ ਚਮਕ ਰਹੇ ਸਨ, ਜਿਵੇਂ ਉਹਦੇ ਅੱਥਰੂਆਂ ਦਾ ਮਜ਼ਾਕ ਉਡਾ ਰਹੇ ਹੋਣ। ਸੁਬੇਰ ਨੇ ਆਪਣੀ ਜ਼ਿੰਦਗੀ ਤੇ ਨਜ਼ਰ ਦੌੜਾਈ ਦੁਬਾਰਾ, ਕਿਵੇਂ ਉਹ ਇੱਕ ਗਰੀਬ ਮੁੰਡਾ ਸੀ, ਕਿਵੇਂ ਉਹ ਸੋਹਣੇ ਖੁਦਾ ਨੇ, ਉਹ ਸੋਹਣੇ ਸਾਈਂ ਨੇ, ਉਹ ਸੋਹਣੇ ਰੱਬ ਨੇ ਉਸ ਨੂੰ ਕਾਮਯਾਬੀ ਦਿੱਤੀ, ਕਿਵੇਂ ਲੋਕ ਉਹਦੀ ਇੱਜ਼ਤ ਕਰਦੇ ਸਨ ਤੇ ਕਿਵੇਂ ਉਸ ਨੇ ਆਪਣੀ ਕਾਮਯਾਬੀ ਨੂੰ ਆਪਣਾ ਹੱਕ ਸਮਝ ਲਿਆ। ਉਹਨੇ ਰੱਬ ਦੀਆਂ ਨੇਮਤਾਂ ਦਾ ਸ਼ੁਕਰ ਨਹੀਂ ਕੀਤਾ ਕਦੇ। ਭੁੱਖ ਨਾਲ ਉਹਦਾ ਪੇਟ ਕਰੜਾ ਰਿਹਾ ਸੀ। ਗੁਜ਼ਰੇ ਕੁਝ ਦਿਨਾਂ ਵਿੱਚ ਉਸ ਨੇ ਚੰਗੀ ਤਰ੍ਹਾਂ ਬਾਬਾ ਜੀ ਖਾਣਾ ਤਾਂ ਖਾਧਾ ਨਹੀਂ ਸੀ, ਕਿਉਂਕਿ ਇਹਨਾਂ ਚੱਕਰਾਂ 'ਚ ਹੀ ਉਲਝਿਆ ਰਿਹਾ। ਸੋ ਉਸ ਨੂੰ ਬਾਬਾ ਜੀ ਉਹ ਬਜ਼ੁਰਗ, ਉਹ ਫਕੀਰ ਯਾਦ ਆਏ, ਜਿਨ੍ਹਾਂ ਨੂੰ ਉਸ ਨੇ ਭਜਾ ਦਿੱਤਾ ਸੀ। ਉਹ ਵੀ ਇਸੇ ਤਰ੍ਹਾਂ ਭੁੱਖਾ ਹੋਵੇਗਾ, ਉਹਦੇ ਦਿਲ ਦੇ ਅੰਦਰ ਆਇਆ। ਉਹਦਾ ਦਿਲ ਸ਼ਰਮਿੰਦਗੀ ਨਾਲ ਭਰ ਗਿਆ ਕਿ ਮੈਂ ਕਿਹੋ ਜਿਹਾ ਇਨਸਾਨ ਹਾਂ। ਸੁਬੇਰ ਨੂੰ ਆਪਣਾ ਘਰ ਯਾਦ ਆਇਆ, ਜਿੱਥੇ ਇੰਨਾ ਸਾਰਾ ਖਾਣਾ ਬਰਬਾਦ ਹੁੰਦਾ ਸੀ, ਜਿੱਥੇ ਨੌਕਰ ਉਹਦੇ ਹੁਕਮ ਦਾ ਇੰਤਜ਼ਾਰ ਕਰਦੇ ਸਨ, ਜਿੱਥੇ ਉਹ ਆਰਾਮ ਨਾਲ ਸੌਂਦਾ ਸੀ, ਅਤੇ ਅੱਜ ਉਹ ਦਰਖਤ ਹੇਠ ਜ਼ਮੀਨ ਤੇ ਬੈਠਾ ਸੀ, ਜਿਵੇਂ ਇੱਕ ਭਿਖਾਰੀ। ਉਸ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ। ਅਚਾਨਕ ਉਸ ਨੂੰ ਸਮਝ ਆਇਆ ਕਿ ਉਹ ਸੋਹਣਾ ਰੱਬ, ਸੋਹਣਾ ਪਰਮਾਤਮਾ, ਉਹ ਖੁਦਾ ਉਸ ਨੂੰ ਸਿਖਾ ਰਿਹਾ ਸੀ ਕਿ ਹਰ ਨੇਮਤ ਸਿਰਫ ਉਹ ਸੋਹਣੇ ਰੱਬ ਦੀ ਦੇਣ ਹੈ, ਜਿਸ ਨੂੰ ਉਹ ਜਦੋਂ ਚਾਹਵੇ ਦੇ ਸਕਦਾ ਹੈ ਤੇ ਜਦੋਂ ਚਾਹਵੇ ਵਾਪਸ ਲੈ ਸਕਦਾ। ਬਾਬਾ ਜੀ, ਜ਼ਰਾ ਗੌਰ ਕਰਨਾ। ਸਾਈਂ ਜੀ ਕਹਿੰਦੇ ਹੁੰਦੇ ਨੇ, "जब वो देता है तो ढेरों के ढेर देता है, जब वो लेता है तो चमड़ी उधेड़ लेता है।" ਉਹਦੀਆਂ ਨੇਮਤਾਂ, ਜਦੋਂ ਚਾਹਵੇ ਦੇ ਦੇ, ਜਦੋਂ ਚਾਹਵੇ ਲੈ ਲੈ। ਇਹ ਹੁਣ ਜਦੋਂ ਸੁਬੇਰ ਨੇ ਇਹ ਅਹਿਸਾਸ ਕੀਤਾ, ਉਹਨੇ ਅਸਮਾਨ ਵੱਲ ਦੇਖਿਆ ਤੇ ਕਿਹਾ, "ਐ ਰੱਬ, ਮੈਂ ਨਾਸ਼ੁਕਰਾ ਰਿਹਾ, ਮੈਨੂੰ ਮਾਫ਼ ਕਰ ਦੇ।" ਸੁਬੇਰ ਨੇ ਮਹਿਸੂਸ ਕੀਤਾ ਕਿ ਉਹਦੀ ਜ਼ਿੰਦਗੀ ਵਿੱਚ ਪੈਸਾ ਤੇ ਦੌਲਤ ਹੀ ਸਭ ਕੁਝ ਨਹੀਂ ਸਨ। ਅਸਲ ਦੌਲਤ ਸ਼ੁਕਰਗੁਜ਼ਾਰੀ ਸੀ, ਖਿਦਮਤ ਖਲਕ ਸੀ ਬਾਬਾ ਜੀ। ਉਸ ਨੇ ਫੈਸਲਾ ਕੀਤਾ ਕਿ ਜੇ ਰੱਬ ਉਸ ਨੂੰ ਇੱਕ ਹੋਰ ਮੌਕਾ ਦੇਵੇ ਤਾਂ ਉਹ ਆਪਣੀ ਜ਼ਿੰਦਗੀ ਉਹ ਸੋਹਣੇ ਰੱਬ ਦੀ ਰਾਹ ਵਿੱਚ ਗੁਜ਼ਾਰੇਗਾ। ਕਿ ਮੈਂ ਇੱਥੋਂ ਆਪਣੇ ਗਰੀਬਾਂ ਨੂੰ ਜਿਹੜਾ ਹੈ ਭਜਾਇਆ ਸੀ ਲੁੱਟ ਖਸੁੱਟ ਕਰਕੇ, ਜ਼ਰੂਰਤਮੰਦਾਂ ਦੀ ਮੈਂ ਮਦਦ ਕਰਨ ਤੋਂ ਇਨਕਾਰ ਕਰ ਦਿੱਤਾ। ਮੈਂ ਸੋਹਣੇ ਰੱਬ ਦਾ ਕਦੇ ਵੀ ਜਿਹੜਾ ਹੈ ਕਦੇ ਉਹਦਾ ਸ਼ੁਕਰਾਨਾ ਨਹੀਂ ਕੀਤਾ, ਮੈਂ ਉਹਦੀ ਇਬਾਦਤ ਛੱਡ ਦਿੱਤੀ। ਸੁਬੇਰ ਦੀ ਦੁਆ ਵਿੱਚ ਜਿਹੜਾ ਹੈ ਹੁਣ ਉਹਦੇ ਅੰਦਰ ਇੱਕ ਬਾਬਾ ਜੀ ਪਾਕੀਜ਼ਾ ਰੰਗ ਚੱਲ ਪਿਆ ਸੀ। ਉਹਦੇ ਅੱਥਰੂ ਪਾਕ ਸਨ, ਕਿਉਂਕਿ ਅੰਦਰ ਦੀ ਹੁਣ ਗੰਗਾ ਜਿਹੜੀ ਹੈ ਉਹ ਸਾਫ਼ ਕਰਨ ਲੱਗ ਪਈ ਸਾਰਾ ਕੁਝ।
ਦਿਲ ਵਿੱਚ ਪਹਿਲੀ ਵਾਰ ਹਕੀਕੀ ਨਦਾਮਤ ਸੀ। ਉਸੇ ਵਕਤ ਸੁਬੇਰ ਨੇ ਵੇਖਿਆ ਕਿ ਕੋਈ ਉਸ ਵੱਲ ਆ ਰਿਹਾ ਹੈ। ਜ਼ਰਾ ਗੌਰ ਕਰਨਾ, ਉਸੇ ਵਕਤ ਸੁਬੇਰ ਨੇ ਦੇਖਿਆ ਕੋਈ ਉਸ ਵੱਲ ਆ ਰਿਹਾ ਹੈ, ਕਿਉਂਕਿ ਉਹਦੇ ਦਿਲ ਵਿੱਚ ਇਹ ਆਈਆਂ ਨਾ ਚੀਜ਼ਾਂ ਵੀ ਮੈਂ ਇੰਨਾ ਮਾੜਾ ਕਰਮ ਕੀਤਾ, ਉਹਨੇ ਮੈਨੂੰ ਹਰ ਨੇਮਤ ਨਾਲ ਨਵਾਜ਼ਿਆ। ਇਹ ਇਸ ਵਾਰ ਜੋ ਉਹਦੇ ਵੱਲ ਆ ਰਹੇ ਸਨ, ਉਹ ਉਹੀ ਬਜ਼ੁਰਗ ਸਨ ਬਾਬਾ ਜੀ। ਅੱਛਾ, ਉਹਨਾਂ ਦੇ ਹੱਥ ਵਿੱਚ ਇੱਕ ਰੋਟੀ ਦਾ ਟੁਕੜਾ ਤੇ ਪਾਣੀ ਦਾ ਮਸ਼ਕ ਸੀ। ਕਹਿੰਦੇ, "ਪੁੱਤਰ, ਖਾਣਾ ਖਾ ਲੈ।" ਕਹਿੰਦੇ, "ਪੁੱਤਰ, ਖਾਣਾ ਖਾ ਲੈ।" ਬਜ਼ੁਰਗ ਨੇ ਪਿਆਰ ਨਾਲ ਆਖਿਆ। ਸੁਬੇਰ ਦੇਖ ਕੇ ਕਹਿੰਦਾ, "ਤੁਸੀਂ ਮੇਰੀ ਮਦਦ ਕਰ ਰਹੇ ਹੋ?" ਸੁਬੇਰ ਹੈਰਾਨ ਸੀ ਕਿ ਮੈਂ ਉਹੀ ਕਰ ਰਿਹਾ। ਉਹ ਫਕੀਰ ਕਹਿੰਦੇ, "ਮੈਂ ਉਹੀ ਕਰ ਰਿਹਾ ਹਾਂ ਜੋ ਤੈਨੂੰ ਕਰਨਾ ਚਾਹੀਦਾ ਸੀ।" ਫਕੀਰਾਂ ਨੇ ਹੱਸਦੇ ਹੋਏ ਕਿਹਾ, ਕਹਿੰਦੇ, "ਜਦੋਂ ਅਸੀਂ ਉਸ ਸੋਹਣੇ ਰੱਬ ਦੀ ਮਖਲੂਕ ਦੀ ਮਦਦ ਕਰਦੇ ਹਾਂ, ਤਾਂ ਉਹ ਸੋਹਣਾ ਰੱਬ ਸਾਡੀ ਮਦਦ ਕਰਦਾ ਹੈ।" ਸੁਬੇਰ ਦੇ ਦਿਲ ਵਿੱਚ ਇੱਕ ਰੋਸ਼ਨੀ ਜਗੀ ਜਦੋਂ ਉਹਨਾਂ ਫਕੀਰਾਂ ਨੇ ਉਹਦੇ ਵੱਲ ਦੇਖਿਆ। ਉਸ ਦੀਆਂ ਅੱਖਾਂ ਚਮਕ ਉੱਠੀਆਂ, ਉਸ ਦਾ ਵਜੂਦ ਨਹੀਂ ਜਿਹੜਾ ਹੈ ਨਵੀਂ ਉਮੀਦ ਨਾਲ ਭਰ ਗਿਆ। ਰੋਟੀ ਖਾਂਦੇ ਹੋਏ ਸੁਬੇਰ ਨੂੰ ਆਪਣੀ ਜ਼ਿੰਦਗੀ ਵਿੱਚ ਪਹਿਲੀ ਵਾਰ ਹਕੀਕੀ ਸ਼ੁਕਰਗੁਜ਼ਾਰੀ ਦਾ ਅਹਿਸਾਸ ਹੋਇਆ, ਕਿਉਂਕਿ ਉਹ ਰੋਟੀ ਫਕੀਰਾਂ ਨੇ ਦਿੱਤੀ ਸੀ ਬਾਬਾ ਜੀ। ਕਹਿੰਦਾ, "ਮੈਂ ਬਹੁਤ ਗਲਤੀਆਂ ਕੀਤੀਆਂ ਨੇ, ਪਰ ਅੱਜ ਮੈਂ ਬਦਲ ਚੁੱਕਾ।" ਬਜ਼ੁਰਗ ਫਕੀਰ ਉਹ ਮੁਸਕਰਾਏ, ਕਹਿੰਦੇ, "ਸੋਹਣੇ ਰੱਬ ਦੀ ਰਹਿਮਤ ਹਮੇਸ਼ਾ ਮੌਜੂਦ ਆ ਪੁੱਤਰ, ਆ ਮੇਰੇ ਨਾਲ, ਚੱਲ ਚੱਲੀਏ, ਤੇਰੀ ਅਜ਼ਮਾਇਸ਼ ਖਤਮ ਹੋ ਚੁੱਕੀ ਹੈ।" ਫਕੀਰਾਂ ਨੇ ਉਸ ਨੂੰ ਕਿਹਾ, "ਚੱਲ ਸਾਡੇ ਨਾਲ।" ਬਜ਼ੁਰਗਾਂ ਦੇ ਨਾਲ ਚੱਲਦੇ ਹੋਏ ਸੁਬੇਰ ਹੈਰਾਨ ਸੀ ਕਿ ਉਹ ਕਿੱਥੇ ਜਾ ਰਹੇ। ਹਨੇਰੀ ਰਾਤ ਵਿੱਚ ਚੰਨ ਦੀ ਰੋਸ਼ਨੀ ਵਿੱਚ ਉਹ ਪਹਾੜੀ ਵੱਲ ਵਧ ਰਹੇ ਸਨ। ਕਹਿਣ ਲੱਗਾ, "ਬਾਬਾ ਜੀ, ਤੁਸੀਂ ਕੌਣ ਹੋ?" ਫਕੀਰਾਂ ਨੇ ਮੁਸਕਰਾਂਦੇ ਹੋਏ ਕਿਹਾ, "ਮੈਂ ਸਿਰਫ ਇੱਕ ਉਸ ਰੱਬ ਦਾ ਫਕੀਰ ਹਾਂ, ਉਹਦਾ ਪੈਗੰਬਰ ਹਾਂ, ਤੈਨੂੰ ਯਾਦ ਦਿਵਾਉਣ ਵਾਲਾ ਹਾਂ।" ਪਹਾੜੀ ਤੇ ਪਹੁੰਚਦੇ ਹੀ ਸੁਬੇਰ ਦੀਆਂ ਅੱਖਾਂ ਹੈਰਾਨੀ ਨਾਲ ਖੁੱਲ੍ਹੀਆਂ ਰਹਿ ਗਈਆਂ। ਉੱਥੇ ਇੱਕ ਛੋਟਾ ਜਿਹਾ ਘਰ ਸੀ, ਜਿਹਦੇ ਸਾਹਮਣੇ ਕਈ ਲੋਕ ਬੈਠੇ ਸੀ। ਉਹੀ ਲੋਕ ਜਿਨ੍ਹਾਂ ਨੇ ਉਸ ਨੂੰ ਪਿੰਡ ਤੋਂ ਕੱਢਿਆ ਸੀ। ਪਰ ਅੱਜ ਉਹਨਾਂ ਦੇ ਚਿਹਰੇ ਤੇ ਗੁੱਸਾ ਨਹੀਂ, ਬਲਕਿ ਸਕੂਨ ਸੀ ਕਿ ਇਹ ਕੀ ਹੋ ਰਿਹਾ ਹੈ। ਸੁਬੇਰ ਨੇ ਘਬਰਾ ਕੇ ਪੁੱਛਿਆ। ਫਕੀਰਾਂ ਨੇ ਹੌਲੀ ਜਿਹੀ ਕਿਹਾ, "ਸੁਬੇਰ, ਤੇਰੀ ਅਜ਼ਮਾਇਸ਼ ਖਤਮ ਹੋ ਚੁੱਕੀ ਹੈ। ਇਹ ਸਭ ਤੇਰੇ ਸ਼ੁਕਰ ਦਾ ਇਮਤਿਹਾਨ ਸੀ। ਤੇਰੀ ਦੌਲਤ, ਤੇਰਾ ਕਾਰੋਬਾਰ, ਇੱਥੋਂ ਤੱਕ ਕਿ ਤੇਰਾ ਘਰ, ਇਹ ਸਭ ਉਸ ਸੋਹਣੇ ਰੱਬ ਦੀ ਅਮਾਨਤ ਸੀ। ਤੇਰਾ ਆਪਣਾ ਕੁਝ ਵੀ ਨਹੀਂ।" ਸੁਬੇਰ ਨੇ ਪੁੱਛਿਆ, "ਬਾਬਾ ਜੀ, ਕੀ ਮਤਲਬ?" ਫਕੀਰਾਂ ਨੇ ਦੱਸਿਆ, "50 ਸਾਲ ਪਹਿਲਾਂ ਇਸ ਪਿੰਡ ਵਿੱਚ ਇੱਕ ਬਹੁਤ ਅਮੀਰ ਵਪਾਰੀ ਸੀ, ਜਿਹਦਾ ਨਾਂ ਸੀ ਆਬਦ। ਉਹਨੇ ਆਪਣੀ ਸਾਰੀ ਦੌਲਤ ਗਰੀਬਾਂ ਵਿੱਚ ਵੰਡ ਦਿੱਤੀ ਸੀ। ਮਰਦੇ ਵਕਤ ਉਸ ਨੇ ਕਿਹਾ ਸੀ ਕਿ ਉਹਦੀ ਦੌਲਤ ਉਸ ਸ਼ਖਸ ਨੂੰ ਦਿੱਤੀ ਜਾਵੇ ਜੋ ਉਸ ਦਾ ਹੱਕ ਅਦਾ ਕਰੇ।" ਫਕੀਰਾਂ ਨੇ ਅੱਗੇ ਕਿਹਾ, "ਰੱਬ ਨੇ ਤੈਨੂੰ ਚੁਣਿਆ, ਰੱਬ ਨੇ ਤੈਨੂੰ ਚੁਣਿਆ। ਉਹ ਦੌਲਤ ਤੈਨੂੰ ਦਿੱਤੀ ਗਈ, ਇਹ ਦੇਖਣ ਲਈ ਕਿ ਤੁਸੀਂ ਕੀ ਕਰਦੇ ਹੋ। ਪਹਿਲਾਂ ਤੁਸੀਂ ਸ਼ੁਕਰਗੁਜ਼ਾਰ ਸੀ, ਪਰ ਫਿਰ ਦੌਲਤ ਨੇ ਤੁਹਾਡੇ ਦਿਲ ਨੂੰ ਕਾਲਾ ਕਰ ਦਿੱਤਾ।
ਰੱਬ ਚਾਹੁੰਦਾ ਸੀ ਕਿ ਤੁਸੀਂ ਦੁਬਾਰਾ ਆਪਣੀ ਅਸਲ ਹਾਲਤ ਵਿੱਚ ਵਾਪਸ ਆ ਜਾਓ। ਸੁਬੇਰ ਸਮਝ ਗਿਆ ਇਹ ਇੱਕ ਇਮਤਿਹਾਨ ਸੀ। ਉਸ ਦੀਆਂ ਅੱਖਾਂ ਤੋਂ ਅੱਥਰੂ ਵਹਿ ਤੁਰੇ ਕਿ ਮੈਂ ਕਿੰਨਾ ਨਾਦਾਨ ਸੀ। ਮੈਂ ਸਮਝਿਆ ਕਿ ਮੇਰੀ ਦੌਲਤ ਮੇਰੀ ਆਪਣੀ ਮਿਹਨਤ ਦਾ ਨਤੀਜਾ ਹੈ, ਜਦ ਕਿ ਇਹ ਤਾਂ ਉਹ ਸੋਹਣੇ ਰੱਬ ਵੱਲੋਂ ਇੱਕ ਇਮਤਿਹਾਨ ਸੀ ਜਿਸ ਵਿੱਚ ਮੈਂ ਨਾਕਾਮ ਹੋ ਗਿਆ। ਫਕੀਰ ਮੁਸਕਰਾਏ, "ਨਾਕਾਮ ਨਹੀਂ ਹੋਇਆ ਸੁਬੇਰ, ਬਸ ਸਬਕ ਸਿੱਖ ਲਿਆ। ਤੁਸੀਂ ਅਜੇ ਵੀ ਕਾਮਯਾਬ ਹੋ ਸਕਦੇ ਹੋ।" ਉਸ ਨੇ ਸੁਬੇਰ ਨੂੰ ਇੱਕ ਚਾਬੀ ਦਿੱਤੀ ਉਹਨਾਂ ਫਕੀਰਾਂ ਨੇ। ਕਹਿੰਦੇ, "ਆਬਦ ਦੇ ਖਜ਼ਾਨੇ ਦੀ ਚਾਬੀ ਹੈ ਭਾਈ, ਖਜ਼ਾਨਾ ਅਜੇ ਵੀ ਉੱਥੇ ਹੈ, ਤੁਹਾਡੇ ਘਰ ਦੇ ਹੇਠਾਂ ਦਫਨ। ਅੱਜ ਤੁਹਾਡਾ ਇਮਤਿਹਾਨ ਦੁਬਾਰਾ ਸ਼ੁਰੂ ਹੁੰਦਾ ਹੈ।" ਸੁਬੇਰ ਨੇ ਚਾਬੀ ਲਈ ਅਤੇ ਕਿਹਾ ਕਿ ਬਾਬਾ ਜੀ, ਸਾਈਂ ਜੀ, ਮੈਂ ਇਸ ਵਾਰ ਤੁਹਾਨੂੰ ਮਾਯੂਸ ਨਹੀਂ ਕਰੂੰਗਾ। ਮੈਂ ਇਸ ਦੌਲਤ ਦਾ ਇਸਤੇਮਾਲ ਲੋਕਾਂ ਦੀ ਮਦਦ ਲਈ ਕਰੂੰਗਾ। ਹਰ ਨੇਮਤ ਤੇ ਉਸ ਸੋਹਣੇ ਰੱਬ ਦਾ ਸ਼ੁਕਰ ਅਦਾ ਕਰੂੰਗਾ। ਬਜ਼ੁਰਗ ਫਕੀਰਾਂ ਦੀਆਂ ਅੱਖਾਂ ਵਿੱਚ ਖੁਸ਼ੀ ਦੇ ਅੱਥਰੂ ਆ ਗਏ। "ਪਿੰਡ ਵਾਲਿਓ, ਮੈਂ ਤੁਹਾਡਾ ਸਭ ਤੋਂ ਮਾਫ਼ੀ ਮੰਗਦਾ ਹਾਂ," ਸੁਬੇਰ ਨੇ ਆਖਿਆ। "ਮੈਂ ਤੁਹਾਡੇ ਨਾਲ ਬੁਰਾ ਸਲੂਕ ਕੀਤਾ, ਗਰੀਬਾਂ ਦੀ ਮਦਦ ਨਹੀਂ ਕੀਤੀ, ਬਲਕਿ ਲੋਕਾਂ ਕੋਲੋਂ ਖੋਹ ਲਿਆ ਸਾਰਾ ਕੁਝ। ਉਹ ਸੋਹਣੇ ਰੱਬ ਦੀ ਨੇਮਤਾਂ ਦਾ ਸ਼ੁਕਰ ਅਦਾ ਨਹੀਂ ਕੀਤਾ। ਮੈਨੂੰ ਮਾਫ਼ ਕਰ ਦਿਓ।" ਲੋਕਾਂ ਨੇ ਮੁਸਕਰਾ ਕੇ ਉਸ ਨੂੰ ਗਲੇ ਲਗਾ ਲਿਆ। ਉਸ ਰਾਤ ਸੁਬੇਰ ਨੇ ਅਹਿਦ ਕੀਤਾ ਕਿ ਉਹ ਆਪਣੀ ਜ਼ਿੰਦਗੀ ਦਾ ਹਰ ਲਮਹਾ ਉਹ ਸੋਹਣੇ ਖੁਦਾ ਦੀ ਰਜ਼ਾ ਵਿੱਚ ਗੁਜ਼ਾਰੇਗਾ। ਉਸ ਨੇ ਸਮਝ ਲਿਆ ਸੀ ਕਿ ਦੌਲਤ, ਇੱਜ਼ਤ ਤੇ ਸ਼ੋਹਰਤ ਸਭ ਫਾਨੀ ਹੈ। ਅਸਲੀ ਦੌਲਤ ਤਾਂ ਉਹ ਸੋਹਣੇ ਰੱਬ ਦੀ ਰਜ਼ਾ ਹਾਸਲ ਕਰਨੀ ਹੈ। ਪਰ ਉਸ ਦੀ ਕਹਾਣੀ ਇੱਥੇ ਖਤਮ ਨਹੀਂ ਹੁੰਦੀ ਬਾਬਾ ਜੀ। ਅਗਲੀ ਸਵੇਰ ਸੁਬੇਰ ਆਪਣੇ ਘਰ ਵਾਪਸ ਆਇਆ। ਚਾਬੀ ਨਾਲ ਉਸਨੇ ਜ਼ਮੀਨ ਵਿੱਚ ਦਫਨ ਖਜ਼ਾਨਾ ਕੱਢਿਆ, ਜੋ ਉਸ ਦੀ ਪਹਿਲੀ ਦੌਲਤ ਤੋਂ ਕਿਤੇ ਜ਼ਿਆਦਾ ਸੀ। ਪਰ ਇਸ ਵਾਰ ਉਸ ਦੀਆਂ ਅੱਖਾਂ ਵਿੱਚ ਲਾਲਚ ਨਹੀਂ, ਬਲਕਿ ਸ਼ੁਕਰ ਦੇ ਅੱਥਰੂ ਸਨ। "ਯਾ ਰੱਬ, ਇਹ ਸਭ ਤੇਰੀ ਅਮਾਨਤ ਹੈ, ਮੈਂ ਸਿਰਫ਼ ਅਮਾਨਤਦਾਰ ਹਾਂ।" ਸੁਬੇਰ ਨੇ ਸਭ ਤੋਂ ਪਹਿਲਾਂ ਇੱਕ ਵੱਡੀ ਜਿਹੜੀ ਹੈ ਇਬਾਦਤਗਾਹ ਬਣਵਾਈ ਕਿ ਇੱਥੇ ਲੋਕ ਇਬਾਦਤ ਕਰਨ ਔਰ ਦੁਨੀਆ ਦਾ ਜਿਹੜਾ ਹੈ ਉੱਥੇ ਖਾਣਾ, ਗਰੀਬ ਲੋਕਾਂ ਨੂੰ ਖਾਣਾ ਮਿਲੇ ਔਰ ਜਿਨ੍ਹਾਂ ਦੀ ਮਦਦ ਕਰਨ ਵਾਲੇ ਉਹਨਾਂ ਨੂੰ ਮਦਦ ਕੀਤੀ ਜਾਵੇ। ਕੱਪੜੇ ਦਿੰਦਾ, ਖਾਣਾ ਬਣਵਾਉਂਦਾ, ਜਿਹੜੀਆਂ ਵਿਧਵਾਵਾਂ ਦੀ ਮਦਦ ਕਰਦਾ। ਲੋਕੀ ਹੈਰਾਨ ਸੀ ਕਿ ਇਹ ਉਹੀ ਸੁਬੇਰ ਹੈ ਜੋ ਕਦੇ ਇੰਨਾ ਮਗਰੂਰ ਹੋ ਗਿਆ ਸੀ। ਅੱਜ ਉਸ ਦੀਆਂ ਅੱਖਾਂ ਵਿੱਚ ਨਮਰਤਾ ਸੀ ਬਾਬਾ ਜੀ, ਚਿਹਰੇ ਤੇ ਮੁਸਕਰਾਹਟ। ਸੁਬੇਰ ਦਾ ਕਾਰੋਬਾਰ ਫਿਰ ਚਮਕਣ ਲੱਗਾ, ਪਰ ਇਸ ਵਾਰ ਉਹ ਆਪਣੇ ਕਾਰੋਬਾਰ ਵਿੱਚ ਇਮਾਨਦਾਰੀ ਨਾਲ ਕੰਮ ਕਰਦਾ ਰਿਹਾ। ਨਾਪ ਤੋਲ ਦਿੰਦਾ ਤੇ ਮੁਨਾਫੇ ਵਿੱਚੋਂ ਜਿਹੜਾ ਹੈ ਉਹ ਸੋਹਣੇ ਰੱਬ ਦਾ ਜਿਹੜਾ ਹੈ ਉਹਦੀ, ਜਿੱਦਾਂ ਕਹਿੰਦੇ ਆਪਾਂ ਕੋਈ ਦਸਵੰਧ ਕੱਢਦਾ ਹੈ, ਕੋਈ ਜ਼ਕਾਤ ਕੱਢਦਾ ਹੈ, ਉਹ ਕੱਢਦਾ। ਫਿਰ ਕਹਿੰਦਾ, "ਰੱਬ ਨੇ ਮੈਨੂੰ ਦੁਬਾਰਾ ਮੌਕਾ ਦਿੱਤਾ ਭਾਈ, ਮੈਂ ਇਸ ਨੇਮਤ ਦਾ ਸ਼ੁਕਰ ਅਦਾ ਕਰੂੰਗਾ।" ਉਹ ਅਕਸਰ ਕਹਿੰਦਾ। ਇੱਕ ਦਿਨ ਸੁਬੇਰ ਆਪਣੇ ਬਾਗ ਵਿੱਚ ਬੈਠਾ ਸੋਚ ਰਿਹਾ ਸੀ ਕਿ ਯਾਰ, ਇਹ ਜ਼ਿੰਦਗੀ ਦਾ ਸਫ਼ਰ ਕਿੰਨਾ ਅਜੀਬ ਸੀ ਮੇਰਾ।
ਮੈਂ ਇੰਨਾ ਨਾਸ਼ੁਕਰਾ ਆਖਰ ਕਿਵੇਂ ਹੋ ਗਿਆ ਸੀ? ਕਿਵੇਂ ਹੋ ਗਿਆ ਮੈਂ ਇੰਨਾ ਨਾਸ਼ੁਕਰਾ? ਉਸ ਨੂੰ ਯਾਦ ਆਇਆ ਕਿ ਕਿਵੇਂ ਦੌਲਤ ਨੇ ਉਸ ਨੂੰ ਅੰਨ੍ਹਾ ਕਰ ਦਿੱਤਾ ਸੀ, ਕਿਵੇਂ ਉਸ ਨੇ ਸੋਹਣੇ ਰੱਬ ਦੀਆਂ ਦਿੱਤੀਆਂ ਨੇਮਤਾਂ ਨੂੰ ਆਪਣਾ ਹੱਕ ਸਮਝ ਕੇ ਬੈਠਾ ਹੈ। ਮੈਂ ਸੋਚਿਆ ਸੀ ਕਿ ਮੈਂ ਆਪਣੀ ਮਿਹਨਤ ਨਾਲ ਹੀ ਸਭ ਕੁਝ ਹਾਸਲ ਕੀਤਾ ਹੈ, ਪਰ ਹਕੀਕਤ ਇਹ ਹੈ ਕਿ ਹਰ ਨੇਮਤ ਉਹ ਸੋਹਣੇ ਰੱਬ ਦੇ ਵੱਲੋਂ ਆਉਂਦੀ ਹੈ। ਸੁਬੇਰ ਅੱਜ ਅਕਸਰ ਲੋਕਾਂ ਨੂੰ ਇਹੀ ਸਬਕ ਸਮਝਾਉਂਦਾ, ਸ਼ੁਕਰ ਕਰੋ, ਕਿਉਂਕਿ ਨਾਸ਼ੁਕਰੀ ਦਾ ਅੰਜਾਮ ਭਾਈ ਬਹੁਤ ਬੁਰਾ ਹੁੰਦਾ ਹੈ। ਕਿਉਂਕਿ ਜੋ ਵੀ ਸਾਡੇ ਕੋਲ ਹੈ, ਇਹ ਉਹ ਸੋਹਣੇ ਰੱਬ ਦਾ ਦਿੱਤਾ ਹੋਇਆ ਹੈ। ਉਸ ਦਾ ਸ਼ੁਕਰ ਅਦਾ ਕਰਨਾ ਸਾਡੀ ਜ਼ਿੰਮੇਵਾਰੀ ਹੈ। ਸਾਲਾਂ ਬਾਅਦ ਜਦ ਸੁਬੇਰ ਬੁੱਢਾ ਹੋ ਗਿਆ, ਉਸ ਨੇ ਆਪਣੀ ਸਾਰੀ ਦੌਲਤ ਵਸੀਅਤ ਵਿੱਚ ਗਰੀਬਾਂ, ਯਤੀਮਾਂ ਤੇ ਉਹਨਾਂ ਲੋਕਾਂ ਦੇ ਨਾਮ ਕਰ ਦਿੱਤੀ, ਕਿਉਂਕਿ ਉਹਦੇ ਆਪਣਾ ਹੁਣ ਕੋਈ ਹੈ ਨਹੀਂ ਸੀ, ਨਾ ਕੋਈ ਅੱਗੇ ਤੇ ਨਾ ਪਿੱਛੇ। ਉਹਨੇ ਦੁਨੀਆ ਦੇ ਹੱਥ ਵਿੱਚ ਦੇ ਦਿੱਤੀ ਕਿ ਮੈਂ ਖਾਲੀ ਹੱਥ ਦੁਨੀਆ ਵਿੱਚ ਆਇਆ ਸੀ ਤੇ ਖਾਲੀ ਹੱਥ ਹੀ ਜਾਵਾਂਗਾ। ਦੌਲਤ ਸੋਹਣੇ ਰੱਬ ਦੀ ਅਮਾਨਤ ਹੈ, ਮੈਂ ਉਸ ਨੂੰ ਰੱਬ ਦੀ ਮਖਲੂਕ ਵਿੱਚ ਵਾਪਸ ਕਰ ਰਿਹਾ ਹਾਂ। ਸੁਬੇਰ ਦੀ ਕਹਾਣੀ ਤੋਂ ਸਾਨੂੰ ਇਹ ਸਬਕ ਮਿਲਦਾ ਬਾਬਾ ਜੀ ਕਿ ਕੋਈ ਵੀ ਨੇਮਤ, ਚਾਹੇ ਉਹ ਦੌਲਤ ਹੈ, ਚਾਹੇ ਉਹ ਸਿਹਤ ਹੈ, ਚਾਹੇ ਉਹ ਅਕਲ ਹੈ ਜਾਂ ਇੱਜ਼ਤ ਹੈ, ਇਹ ਸਭ ਦੇਣ ਵਾਲਾ ਉਹ ਮਾਲਕ ਹੈ, ਉਹ ਪ੍ਰਭੂ ਹੈ, ਉਹ ਈਸ਼ਵਰ ਹੈ। ਸਾਡਾ ਫਰਜ਼ ਹੈ ਕਿ ਅਸੀਂ ਉਹਨਾਂ ਨੇਮਤਾਂ ਦਾ ਸ਼ੁਕਰ ਅਦਾ ਕਰੀਏ ਤੇ ਉਹਨਾਂ ਨੂੰ ਜਿਹੜਾ ਹੈ ਭਲਾਈ ਦੇ ਰਸਤੇ ਤੇ ਵਰਤੀਏ ਬਾਬਾ ਜੀ। ਇਹੀ ਫਕੀਰ ਲੋਕ ਕਹਿੰਦੇ ਆ ਕਿ जब वो देता है तो ढेरों के ढेर देता है, पर जब वो लेता है तो चमड़ी उधेड़ लेता है। ਜ਼ਰਾ ਗੌਰ ਕਰਨਾ, ਹੁਣ ਇੱਥੇ ਜ਼ਿੰਦਗੀ ਦੇ ਹੋਰ ਵੀ ਹੈ ਕਿੱਸੇ ਕਿ ਕਈ ਵਾਰ ਆਪਣੇ ਹੰਕਾਰ ਕਰਕੇ ਇਨਸਾਨ ਜਿਹੜਾ ਹੈ ਆਪਣਾ ਸਾਰਾ ਕੁਝ ਗਵਾ ਬਹਿੰਦਾ ਹੈ। ਪਰ ਇਹਦਾ ਮਤਲਬ ਇਹ ਨਹੀਂ ਕਿ ਦੁਨੀਆ ਇੱਥੇ ਹੀ ਖਤਮ ਹੋ ਗਈ। ਫਕੀਰਾਂ ਕੋਲ ਜਾ ਕੇ ਇਨਸਾਨ ਜਿਹੜਾ ਹੈ ਬਖਸ਼ੀਸ਼ ਕਰਵਾ ਲੈਂਦਾ, ਕਿਉਂਕਿ ਤੁਰਿਆ ਤੁਰਿਆ ਜਾ ਫਰੀਦਾ, ਤੁਰਿਆ ਤੁਰਿਆ ਜਾ, ਜੇ ਕੋਈ ਮਿਲ ਪਵੇ ਬਖਸ਼ਿਆ, ਤੂੰ ਵੀ ਬਖਸ਼ਿਆ। ਜਦੋਂ ਬਖਸ਼ੀਸ਼ ਬੰਦਾ ਕਰਵਾ ਲੈਂਦਾ, ਬਾਬਾ ਜੀ ਬਖਸ਼ ਦਿਓ, ਤਾਂ ਫਿਰ ਇਸ ਜਹਾਨ ਨੂੰ ਵੀ ਮਾਫੀ, ਉਸ ਜਹਾਨ ਨੂੰ ਵੀ ਮਾਫੀ, ਦੁਬਾਰਾ ਆਪਣੀ ਜ਼ਿੰਦਗੀ ਨੂੰ ਸ਼ੁਰੂ ਕਰ ਸਕਦਾ ਹੈ। ਪਰ ਯਾਦ ਰੱਖਣਾ, ਹੰਕਾਰ ਉਹਨੂੰ ਪਸੰਦ ਨਹੀਂ। ਤਾਂ ਹੀ ਸਾਈਂ ਜੀ ਕਹਿੰਦੇ ਨੇ ਕਿ जब वो देता है तो ढेरों के ढेर देता है, पर जब वो लेता है तो चमड़ी उधेड़ लेता है। ਸੋ ਨਾਸ਼ੁਕਰੇ ਨਹੀਂ ਬਾਬਾ ਜੀ, ਸ਼ੁਕਰ। ਜਦੋਂ ਕੋਈ ਨੇਮਤ ਆਵੇ ਨਾ, ਸਿਹਤ ਅੱਛੀ ਹੈ ਨਾ, ਇਹ ਵੀ ਉਹਦਾ ਸ਼ੁਕਰ ਕਰਨਾ ਚਾਹੀਦਾ। ਬੜੇ ਲੋਕ ਹੈ ਜਿਨ੍ਹਾਂ ਦੀਆਂ ਸਿਹਤਾਂ ਨਹੀਂ ਅੱਛੀਆਂ। ਘਰ ਅੱਛਾ ਹੈ ਨਾ, ਸ਼ੁਕਰ ਕਰਨਾ ਚਾਹੀਦਾ। ਕਰਮ ਕਰ ਰਹੇ ਹੈ ਨਾ, ਸ਼ੁਕਰ ਕਰਨਾ ਚਾਹੀਦਾ ਹੈ। ਕੁਛ ਹਾਸਲ ਹੋ ਰਿਹਾ, ਸ਼ੁਕਰ ਕਰਨਾ ਚਾਹੀਦਾ ਹੈ। ਬੜੀ ਮੁਸ਼ਕਲ ਮਿਲਦੀ ਹੈ ਉਹ ਚੀਜ਼ ਜੋ ਬੰਦੇ ਨੂੰ ਵੀ ਪਸੰਦ ਆਉਂਦੀ ਹੈ, ਔਰ ਦੌਲਤ, ਇੱਜ਼ਤ, ਇਹ ਸਾਰਾ ਕੁਝ ਉਹਦੀਆਂ ਨੇਮਤਾਂ, ਔਰ ਇਹ ਕਿਹਨੂੰ ਨਹੀਂ ਪਸੰਦ ਦੁਨੀਆ 'ਚ? ਸਾਰਿਆਂ ਨੂੰ ਚਾਹੀਦਾ ਹੈ ਸਾਰਾ ਕੁਝ। ਪਰ ਜਦੋਂ ਆ ਜਾਵੇ, ਉਦੋਂ ਬੰਦਾ ਹੰਕਾਰ ਕਰਨ ਲੱਗ ਪਵੇ, ਤਾਂ ਫਿਰ ਬਾਬਾ ਜੀ ਯਾਦ ਰੱਖਣਾ ਸਾਈਂ ਜੀ ਦੇ ਬੋਲ ਕਿ जब वो देता है तो ढेरों के ढेर देता है, और जब वो लेता है तो चमड़ी उधेड़ लेता है। ਸੋ ਇਸ ਲਈ ਹੰਕਾਰ ਕਾਹਦਾ ਬਾਬਾ ਜੀ? ਸ਼ੁਕਰ ਦਾ, ਨਾਸ਼ੁਕਰੀ ਨਹੀਂ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ।